السلام علیکم ویرو، کی حال اے؟ امید کرنے تسیں سارے ودھیا ہووو گے۔ اج دی ویڈیو دے وچ آپاں تن وڈیاں گلاں دے بارے ذکر کراں گے۔ اک تے جیہڑا ہڑھ دا کر کے، سیلاب دا کر کے، ایہہ دیکھو کہ پنجاب دے بہت سارے لوک ڈب کے مرن ڈئے آ تے نال ہی نال دیکھو اک زہریلے جیہڑے جانور اے، اوہ وی ہن پنجاب دے وچ آ گئے آ پانی دے نال۔ تے دوسری وڈی خبر ایہہ ہے کہ جیہڑے کرنل وارڈ دی گھر والی ہے، اوہنوں ہن انصاف ملن جا رہیا وے۔ جیہڑے چار پولیس افسر سی، اوہناں نوں بہت سخت سزا ملن لگی ہے۔ تے تیسری وڈی خبر ایہہ ہے کہ ہڑھ دے مقام تے، سیلاب زدہ جگہ تے، سیلاب والی جگہ تے جا کے جیہڑے سکھبیر ਸਿੰਘ ਬਾਦਲ ہے، اوہ اپنی سیاست چمکاؤن ڈئے ہے، بجائے کہ کچھ کم کرن دے۔ مخالف پارٹی دے، یعنی کہ مکھ منتری ਪੰਜਾਬ ਸਾਹਿਬ دے مخالف دوبارہ فیر ایسی گل کردے پئے آ، انج بولدے پئے آ کہ لوک مکھ منتری ਪੰਜਾਬ ਦੇ خلاف ہو جان۔ ایہہ ساریاں خبراں دا خلاصہ آپاں اج دی ویڈیو چ جاننے۔ پہلاں آپاں چل کے دیکھ لینے ویڈیو تے فیر کرنے اس تے وچار۔
بہت وڈی خبر ہے، جیویں کہ ਪੰਜਾਬ ਦੇ ਅੰਦਰ تن ਵੱਡੀਆਂ ਖਬਰਾਂ ਨੇ ਤਹਿਲਕਾ ਮਚਾ ਦਿੱਤਾ ਹੈ। ਇੱਕ ਪਾਸੇ ਪਾਣੀ ਦੇ ਵਿੱਚ ਹੜ੍ਹਾਂ ਦੇ ਨਾਲ ਪੰਜਾਬ ਦੇ ਲੋਕਾਂ ਦੀ ਡੁੱਬ ਕੇ ਮੌਤ ਹੋ ਰਹੀ ਹੈ ਔਰ ਦੂਜੇ ਪਾਸੇ ਕਰਨਲ ਮਾਮਲੇ ਦੇ ਵਿੱਚ ਚਾਰ ਪੁਲਿਸ ਮੁਲਾਜ਼ਮ ਜਿਹੜੇ ਕਿ ਬੜੀ ਦੇਰ ਬਾਅਦ ਉਹਨਾਂ ਨੂੰ ਇੱਕ ਬਹੁਤ ਵੱਡੀ ਸਜ਼ਾ ਮਿਲੀ ਹੈ। ਔਰ ਤੀਜੀ ਖਬਰ, ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਪ੍ਰਧਾਨ, ਜਿਹੜੀ ਕੱਲ੍ਹ ਇੱਕ ਵੀਡੀਓ ਵਾਇਰਲ ਹੁੰਦੀ ਹੈ, ਇੱਕ ਸਰਪੰਚ ਦੇ ਨਾਲ ਗੱਲ ਕਰਦੇ ਨੇ। ਪੰਜਾਬ ਦੇ ਮੁੱਖ ਮੰਤਰੀ ਨੂੰ ਉਹਨਾਂ ਵੱਲੋਂ ਇੱਕ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਪੰਜਾਬ ਦੀ ਸਰਕਾਰ ਇਸ ਮੁੱਦਿਆਂ ਪ੍ਰਤੀ, ਯਾਨੀ ਹੜ੍ਹਾਂ ਦੇ ਪ੍ਰਤੀ ਕੋਈ ਕੰਮ ਨਹੀਂ ਕਰ ਰਹੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇੱਕ ਪਾਸੇ ਆਪਣੇ ਜੋਰਾਂ ਸ਼ੋਰਾਂ ਦੇ ਨਾਲ ਆਪਣੀ ਮੁਹਿੰਮ ਚਲਾ ਰਹੇ ਸੀ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਉੱਤੇ ਲੱਤ ਧਰ ਦਿੰਦੇ ਨੇ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਕਈ ਵਾਰ ਤੁਸੀਂ ਵੇਖਿਆ ਕਿ ਲੈਂਡ ਪੂਲਿੰਗ ਦਾ ਮੁੱਦਾ ਜਦੋਂ ਦਾ ਸਰਕਾਰ ਪੰਜਾਬ ਦੇ ਅੰਦਰ ਲਿਆਂਦਾ, ਤਾਂ ਉਸੇ ਦਿਨ ਤੋਂ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਦੀ ਕਾਟ ਕਰਨੀ ਸ਼ੁਰੂ ਕਰ ਦਿੱਤੀ ਸੀ। ਇਹ ਪੰਜਾਬ ਦੇ ਲੋਕਾਂ ਵੱਲੋਂ, ਸਾਡੇ ਵੱਲੋਂ ਵੀ ਕਿਹਾ ਗਿਆ ਸੀ ਕਿ ਲੈਂਡ ਪੂਲਿੰਗ ਪਾਲਿਸੀ ਇਹ ਤੁਹਾਨੂੰ ਮਾਤ ਦੇ ਸਕਦੀ ਹੈ, ਇਹਨੂੰ ਵਾਪਸ ਲੈ ਲਓ। ਬਹੁਤ ਸਾਰੇ ਪੰਜਾਬ ਦੇ ਪੱਤਰਕਾਰਾਂ ਨੇ, ਪੰਜਾਬ ਦੇ ਲੋਕਾਂ ਨੇ, ਕਿਸਾਨ ਭਾਈਚਾਰੇ ਨੇ ਇਹੀ ਗੱਲ ਕਹੀ ਸੀ, ਪਰ ਪੰਜਾਬ ਦੀ ਸਰਕਾਰ ਨੇ ਉਹ ਮੁੱਦਾ ਉੱਥੇ ਹੀ ਰੋਕ ਦਿੱਤਾ ਸੀ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਉਸੇ ਮੁੱਦੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚੰਗੀ ਤਰ੍ਹਾਂ ਘੇਰ ਲਿਆ ਸੀ। ਪਰ ਹੁਣ ਪੰਜਾਬ ਦੇ ਮੁੱਖ ਮੰਤਰੀ ਨੂੰ ਥੱਲੇ ਲਾਹੁਣ ਵਾਸਤੇ ਸੁਖਬੀਰ ਸਿੰਘ ਬਾਦਲ ਕੱਲ੍ਹ ਲੋਕਾਂ ਨੂੰ ਜਾ ਕੇ ਮਿਲਦੇ ਨੇ, ਤਾਂ ਉੱਥੇ ਇੱਕ ਸਰਪੰਚ ਦੇ ਨਾਲ ਫੋਨ ਤੇ ਗੱਲ ਕਰਦੇ ਨੇ, ਤਾਂ ਉਹਦੇ ਵਿੱਚ ਕਹਿੰਦੇ ਨੇ ਕਿ ਭਾਈ ਮੈਂ ਤੁਹਾਡੇ ਲਈ ਆਇਆ, ਯਾਨੀ ਪੰਜਾਬ ਦੀ ਸਰਕਾਰ ਨੂੰ ਕਿਤੇ ਨਾ ਕਿਤੇ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਤਾਂ ਪਰ ਦੂਜੇ ਪਾਸੇ ਤੁਸੀਂ ਇਹ ਵੀ ਜਾਣਦੇ ਹੋ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਕਈ ਵਾਰ ਧਮਕੀਆਂ ਦੇਣ ਵਾਲੇ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਚੜਿਆ ਗਏ ਸੀ। ਤਾਂ ਹੁਣ ਮੁੱਖ ਮੰਤਰੀ ਦਾ ਇਹਨਾਂ ਬਾਦਲਾਂ ਤੇ ਐਕਸ਼ਨ ਔਰ ਦੂਜੇ ਪਾਸੇ ਪਾਣੀ ਦੇ ਵਿੱਚ ਲੋਕ ਡੁੱਬ ਰਹੇ ਨੇ, ਸੱਪ ਘਰਾਂ ਦੇ ਵਿੱਚ ਵੜ ਰਹੇ ਨੇ। ਔਰ ਜਿਹੜੀ ਕਰਨਲ ਬਾਠ ਦੀ ਖਬਰ ਹੈ, ਉਹ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ। ਇੱਕ ਇੱਕ ਕਰਕੇ ਤੁਹਾਡੇ ਨਾਲ ਮੈਂ ਤਿੰਨੇ ਖਬਰਾਂ ਸਾਂਝੀਆਂ ਕਰੂੰਗਾ। ਪਹਿਲੀ ਖਬਰ ਪਾਣੀ ਦੀ, ਜਿੱਥੇ ਸੱਪ ਘਰਾਂ ਦੇ ਵਿੱਚ ਵੜ ਰਹੇ ਨੇ ਔਰ ਲੋਕ ਡੁੱਬ ਕੇ ਕਿਵੇਂ ਮਰ ਰਹੇ ਨੇ। ਸੁਣੋ ਜਰਾ ਧਿਆਨ ਦੇ ਨਾਲ ਕਿ ਪਸ਼ੂ ਪਸਾਰੇ ਨੂੰ ਵੀ ਬੜਾ ਔਖਾ ਹੋ ਗਿਆ। ਸੁਣੋ।
ਜੀ, ਇੱਥੇ ਅਸੀਂ ਇੱਕ ਜਿਹੜੇ ਘਰ ਆਏ ਆ, ਇੱਥੇ ਘਰ ਦੇ ਵਿੱਚ ਕੋਈ ਨਹੀਂ ਹੈਗਾ। ਆ ਵੇਖੋ, ਡੰਗਰ ਵੱਛੇ ਭੁੱਖੇ ਆ ਤੇ ਹਾਂ ਯਾਰ, ਤੂੜੀ ਪਾਈ ਆਪਾਂ ਹਨਾ, ਵਿਚਾਰੇ ਮੂੰਹ ਤੇ ਵੇਂਹਦੇ ਆ। ਪਹਿਲਾਂ ਵੇਖੀਏ ਘਰੇ ਕੋਈ ਹੈਗਾ ਵੀ ਕਿ ਨਹੀਂ ਹੈਗਾ। ਕੋਈ ਨਹੀਂ ਹੈਗਾ। ਦੇਖੋ, ਕੋਈ ਨਹੀਂ ਵੀਰ ਭਰਾ ਇੱਥੇ ਹੈਗਾ ਤੇ ਅਸੀਂ ਇੱਥੋਂ ਭੈਣਾਂ ਨੂੰ, ਵੀਰਾਂ ਨੂੰ ਰੈਸਕਿਊ ਕਰਨ ਚੱਲੇ ਸੀਗੇ। ਇੱਥੇ ਘਰ ਦੇ ਵਿੱਚ ਕੋਈ ਨਹੀਂ ਹੈਗਾ। ਪਰ ਵੇਖੋ ਖੁਰਲੀ, ਖੁਰਲੀ ਖਾਲੀ ਹੈ ਕਿ ਭਰੀ ਆ? ਖਾਲੀ, ਖਾਲੀ, ਖਾਲੀ। ਅੱਛਾ, ਖਾਲੀ ਖੁਰਲੀ ਵਿਚਾਰਿਆਂ ਦੀ, ਹਨਾ ਭਰਾ। ਗਊ ਮਾਂ ਭਰਾਵਾ ਤੈਨੂੰ ਚੜ੍ਹਦੀ ਕਲਾ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਵੇਖੋ ਵੀਰ ਦਾ ਜਿਗਰਾ, ਸਾਡੇ ਅੰਮ੍ਰਿਤਪਾਲ ਵੀਰ ਦਾ ਦਿਲ। ਇੱਥੇ ਭੈਣ ਭਰਾਵਾਂ ਨੂੰ ਤੇ ਰੈਸਕਿਊ ਕਰਨਾ ਹੀ ਕਰਨਾ ਵਾ। ਹੁਣ ਵੀਰ ਅੰਦਰ ਗਿਆ ਵਾ। ਹੈਗਾ ਕੁਝ? ਸੱਪ ਬੈਠਾ ਚਾਰ ਪੰਜ ਸੱਪ। ਵੇਖੋ ਸੰਗਤ ਜੀ, ਸੱਪ ਸਪੋਲੀਆਂ ਵੀ ਇੱਥੇ ਆਪਣੇ ਆਪ ਦਾ ਬਚਾਅ ਕਰ ਰਹੀਆਂ ਵਾ।
ਤਾਂ ਸੁਣ ਲਿਆ ਪੰਜਾਬ ਵਾਲੇ, ਪੰਜਾਬ ਦੇ ਅੰਦਰ ਡੁੱਬੇ ਹੋਏ ਇਲਾਕਿਆਂ ਦੇ ਵਿੱਚ ਰੈਸਕਿਊ ਕਰਨ ਵਾਸਤੇ ਕੁਝ ਸਿੰਘਾਂ ਦਾ ਉਪਰਾਲਾ ਹੁੰਦਾ। ਤਾਂ ਉੱਥੇ ਜਦੋਂ ਬੋਟ ਦੇ ਜ਼ਰੀਏ ਜਾਇਆ ਜਾਂਦਾ, ਉਸ ਅੰਦਰ ਜਿਹੜੀ ਤੂੜੀ ਵਾਲੇ ਅੰਦਰ ਉਹ ਨੌਜਵਾਨ ਵੜਦਾ ਤਾਂ ਉੱਥੇ ਕਈ ਸਾਰੇ ਸੱਪ ਬੈਠੇ ਹੁੰਦੇ ਨੇ, ਜਿਹੜੇ ਕਿ ਲੋਕਾਂ ਦੇ ਨਾਲ ਵੀ ਔਰ ਦੂਜੇ ਪਾਸੇ ਲੋਕਾਂ ਦੀ ਡੁੱਬ ਕੇ ਮੌਤ ਹੋ ਰਹੀ ਹੈ, ਪਰ ਜਿਹੜੇ ਸੱਪ ਬੈਠੇ ਸੀ ਉਹਨਾਂ ਨਾਲ ਵੀ ਲੋਕਾਂ ਦੀ ਮੌਤ ਹੋ ਸਕਦੀ ਹੈ, ਇਹਦੇ ਵਿੱਚ ਕੋਈ ਸ਼ੰਕਾ ਨਹੀਂ ਹੈ। ਔਰ ਦੂਜੇ ਪਾਸੇ ਆ ਜਾਓ ਵੀ ਕਰਨਲ ਬਾਠ ਦੀ ਪਤਨੀ ਬੜਾ ਲੰਮਾ ਸਮਾਂ ਜੂਝਦੀ ਰਹੀ, ਸੀਬੀਆਈ ਤੱਕ ਕੋਰਟ ਦੇ ਵਿੱਚ ਕੇਸ ਜਾਂਦਾ, ਕਿਉਂਕਿ ਕੋਰਟ ਨੇ ਪਹਿਲੇ ਨੰਬਰ ਤੇ ਹਦਾਇਤ ਦਿੱਤੀ, ਕਹਿੰਦੇ ਜੀ ਇਹ ਕੇਸ ਚੰਡੀਗੜ੍ਹ ਪੁਲਿਸ ਨੂੰ ਸੌਂਪ ਦਿੱਤਾ ਜਾਵੇ। ਤਾਂ ਉਸ ਤੋਂ ਬਾਅਦ ਉਹਨਾਂ ਦੀ ਸੰਤੁਸ਼ਟੀ ਫੇਰ ਵੀ ਨਹੀਂ ਹੁੰਦੀ, ਤਾਂ ਫੇਰ ਸੀਬੀਆਈ ਤੱਕ ਜਾਂਦਾ। ਤਾਂ ਸੀਬੀਆਈ ਵੱਲੋਂ ਉਹਨਾਂ ਚਾਰ ਪੁਲਿਸ ਮੁਲਾਜ਼ਮਾਂ ਤੇ ਇੱਕ ਬਹੁਤ ਵੱਡਾ ਸ਼ਿਕੰਜਾ ਕੱਸਿਆ ਗਿਆ। ਯਾਨੀ ਹੁਣ ਕਹਿੰਦੇ ਨੇ ਜਿਹੜਾ ਜਸਪ੍ਰੀਤ ਸਿੰਘ ਦਾ ਕਰਨਲ ਨੂੰ ਕੁੱਟਣ ਤੋਂ ਪਹਿਲਾਂ, ਕਿਉਂਕਿ ਕਰਨਲ ਬਾਠ ਦੇ ਬੇਟੇ ਨੂੰ ਔਰ ਉਹਨਾਂ ਨੂੰ ਕੁੱਟਣ ਤੋਂ ਪਹਿਲਾਂ ਜਸਪ੍ਰੀਤ ਸਿੰਘ ਦਾ ਇੱਕ ਐਨਕਾਊਂਟਰ ਹੁੰਦਾ, ਜਿਹਦੀ ਜੋਰਾਂ ਸ਼ੋਰਾਂ ਦੇ ਨਾਲ ਪੂਰੇ ਪੰਜਾਬ ਭਰ ਦੇ ਵਿੱਚ ਇੱਕੋ ਹੀ ਆਵਾਜ਼ ਉੱਠਦੀ ਹੈ। ਕਹਿੰਦੇ ਜੀ ਇਹ ਜਿਹੜਾ ਐਨਕਾਊਂਟਰ ਹੈ, ਇਹ ਫੇਕ ਹੋ ਗਿਆ, ਯਾਨੀ ਜਾਣਬੁੱਝ ਕੇ ਉਸ ਬੰਦੇ ਨੂੰ ਮਾਰਿਆ ਗਿਆ। ਕਿਉਂਕਿ ਕਰਨਲ ਬਾਠ ਦਾ ਜਿਹੜਾ ਸਾਂਢੂ ਸੀ, ਉਸ ਗੁਰਤੇਜ ਸਿੰਘ ਢਿੱਲੋਂ ਨੇ ਵੀ ਇਹੀ ਗੱਲ ਦਾ ਦਾਅਵਾ ਕੀਤਾ, ਕਹਿੰਦਾ ਸਾਡੇ ਕੋਲ ਇੱਕ ਵੀਡੀਓ ਆ ਜਿਹਦੇ ਵਿੱਚ ਜਸਪ੍ਰੀਤ ਸਿੰਘ ਹੱਥ ਖੜ੍ਹੇ ਕਰ ਰਿਹਾ ਸੀ। ਤਾਂ ਉਸ ਤੋਂ ਬਾਅਦ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਬੱਚਾ ਉਹਨਾਂ ਤੋਂ ਖੋਹ ਲਿਆ ਗਿਆ ਸੀ, ਕਿਉਂਕਿ ਉਹਨਾਂ ਨੇ ਬੱਚਾ ਕਿਡਨੈਪ ਕੀਤਾ ਸੀ। ਜਸਪ੍ਰੀਤ ਸਿੰਘ ਨੂੰ ਮੂਧਾ ਪਾ ਕੇ ਉਹਦੇ ਸਿਰ ਦੇ ਵਿੱਚ ਗੋਲੀਆਂ ਮਾਰ ਦਿੱਤੀਆਂ ਗਈਆਂ ਤੇ ਫੇਕ ਐਨਕਾਊਂਟਰ ਕਰ ਦਿੱਤਾ ਗਿਆ ਸੀ। ਇਸ ਕਰਕੇ ਪੰਜਾਬ ਦੀ ਅਦਾਲਤ, CBI ਔਰ ਦੂਜੇ ਪਾਸੇ ਹਾਈ ਕੋਰਟ ਇਹਨਾਂ ਪੁਲਿਸ ਮੁਲਾਜ਼ਮਾਂ ਤੇ ਬਿਲਕੁਲ ਖਫਾ ਹੋ ਗਿਆ ਸੀ, ਕਿਉਂਕਿ ਜੱਜ ਸਾਹਿਬ ਨੇ ਜਦੋਂ ਇਹ ਗੱਲ ਸੁਣੀ ਸੀ ਕਿ ਇੰਨੇ ਐਨਕਾਊਂਟਰ ਹੋ ਰਹੇ ਨੇ, ਇਹ ਵੀ ਫੇਕ ਐਨਕਾਊਂਟਰ ਹੋ ਰਿਹਾ, ਬਹੁਤ ਵੱਡੀ ਲਿਸਟ 1993 ਤੱਕ ਦੀ ਖੰਗਾਲਣੀ ਸ਼ੁਰੂ ਕਰ ਦਿੱਤੀ ਸੀ। ਕਈ ਸਾਰੇ ਪੁਲਿਸ ਮੁਲਾਜ਼ਮ 1993 ਤੋਂ ਲੈ ਕੇ ਅੱਜ ਤੱਕ ਜਿਹੜਾ ਮਾਮਲਾ ਚੱਲ ਰਿਹਾ ਸੀ, ਉਹਨਾਂ ਦੇ ਵਿੱਚ ਉਮਰ ਕੈਦ ਹੋ ਚੁੱਕੀ ਹੈ। ਤਾਂ ਇਹਨਾਂ ਚਾਰ ਪੁਲਿਸ ਮੁਲਾਜ਼ਮਾਂ ਨੂੰ ਪੰਜਾਬ ਦੇ ਲੋਕ ਕਹਿ ਰਹੇ ਨੇ, ਕਹਿੰਦੇ ਜੀ ਹੁਣ ਫਾਂਸੀ ਦਿੱਤੀ ਜਾਵੇ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਪੰਜਾਬ ਦੀ ਪੁਲਿਸ ਔਰ ਪੰਜਾਬ ਦੀ ਸਰਕਾਰ ਵੱਲੋਂ ਉਹਨਾਂ ਨੂੰ ਨਹੀਂ ਇਨਸਾਫ ਦੀ ਉਮੀਦ ਸੀ, ਇਸ ਕਰਕੇ ਉਹਨਾਂ ਨੇ CBI ਤੇ ਭਰੋਸਾ ਕੀਤਾ। ਤਾਂ CBI ਨੇ ਇਸ ਨੂੰ ਅੰਜਾਮ ਤੱਕ ਪਹੁੰਚਾਉਣ ਦੀ ਹੁਣ ਕੋਸ਼ਿਸ਼ ਕੀਤੀ ਹੈ। ਕਹਿੰਦੇ ਜੀ ਕੁਝ ਹੀ ਟਾਈਮ ਬਾਅਦ ਸੁਪਰੀਮ ਕੋਰਟ ਤੱਕ ਇਹ ਮਾਮਲਾ ਜਾਣਾ, ਉਸ ਤੋਂ ਬਾਅਦ ਹੋ ਸਕਦਾ ਇਹਨਾਂ ਨੂੰ ਫਾਂਸੀ ਵੀ ਹੋ ਸਕਦੀ ਹੈ, ਕਿਉਂਕਿ ਫੇਕ ਐਨਕਾਊਂਟਰ ਕਰਨਾ, ਇੱਕ ਬੰਦੇ ਦੀ ਜਾਨ ਲੈਣੀ ਕੋਈ ਮਾਮੂਲੀ ਖੇਲ ਜਾਂ ਕੋਈ ਇਹ ਮਜ਼ਾਕ ਨਹੀਂ ਹੈ। ਇਹਦੇ ਵਿੱਚ ਸੀਰੀਅਸ ਹੋ ਚੁੱਕਿਆ ਹਾਈ ਕੋਰਟ ਔਰ ਦੂਜੇ ਪਾਸੇ ਸੁਪਰੀਮ ਕੋਰਟ ਤੱਕ ਇਹ ਮਾਮਲਾ ਚਲਿਆ ਗਿਆ, ਕਿਉਂਕਿ ਬਹੁਤ ਵੱਡੇ ਵੱਡੇ ਅਫਸਰ ਫੌਜ ਦੇ ਵੀ ਇਹਦੇ ਵਿੱਚ ਇਨਵੋਲਵ ਨੇ, ਯਾਨੀ ਉਹਨਾਂ ਨੇ ਵੀ ਆਪਣੀ ਇਹਦੇ ਵਿੱਚ ਇੱਕ ਨਾਰਾਜ਼ਗੀ ਜਤਾਈ ਹੈ। ਜਿਵੇਂ ਕਿ ਤੁਹਾਡੇ ਸਾਹਮਣੇ ਮੈਂ ਕਈ ਵਾਰ ਖਬਰ ਸੁਣਾਈ ਹੈ, ਜਦੋਂ ਇਹ ਮੁੱਦਾ ਤਾਜ਼ਾ ਸੀ, ਕਰਨਲ ਡੂਡੀ ਸਾਹਿਬ ਨੇ ਇਹ ਕੇਸ ਚੱਕਿਆ ਸੀ। ਉਹ ਕਹਿੰਦੇ ਅਸੀਂ ਸੁਪਰੀਮ ਕੋਰਟ ਤੱਕ ਲੈ ਕੇ ਜਾਵਾਂਗੇ ਜੇਕਰ ਇਨਸਾਫ ਨਹੀਂ ਮਿਲਦਾ। ਤਾਂ ਹੁਣ ਦੂਜੇ ਪਾਸੇ ਆ ਜਾਓ, ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਕਿਸੇ ਵੇਲੇ ਵੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸੁਖਬੀਰ ਸਿੰਘ ਬਾਦਲ ਨੂੰ ਮਜੀਠੀਏ ਦੀ ਜਗ੍ਹਾ ਗ੍ਰਿਫਤਾਰੀ ਕਰਕੇ ਉੱਥੇ ਪਹੁੰਚਾ ਸਕਦੇ ਨੇ, ਕਿਉਂਕਿ ਸੁਖਬੀਰ ਸਿੰਘ ਬਾਦਲ ਦੁਆਰਾ ਕਈ ਵਾਰ ਪੰਜਾਬ ਦੇ ਹੀ ਮੁੱਖ ਮੰਤਰੀ ਨੂੰ, ਪੰਜਾਬ ਦੇ ਸਾਬਕਾ DGP ਨੂੰ, ਪੰਜਾਬ ਦੇ ਪ੍ਰਸ਼ਾਸਨ ਨੂੰ ਧਮਕੀ ਖੁੱਲ੍ਹੇਆਮ ਸਿੱਧੇ ਤੌਰ ਤੇ ਦਿੱਤੀ ਗਈ ਹੈ। ਪੰਜਾਬ ਦੇ ਲੋਕ ਵੀ ਕਹਿ ਰਹੇ ਨੇ, ਕਹਿੰਦੇ ਸੁਖਬੀਰ ਸਿੰਘ ਬਾਦਲ ਵਰਗਾ ਨੇਤਾ ਜਿਨ੍ਹਾਂ ਨੇ 25 ਸਾਲ ਤੱਕ ਖੁਦ ਲੁੱਟਿਆ, ਅੱਜ ਕਹਿੰਦੇ ਜੀ ਹੜ੍ਹ ਆ ਗਏ ਨੇ, ਪੰਜਾਬ ਦਾ ਮੁੱਖ ਮੰਤਰੀ ਨਾਕਾਮ ਹੈ। ਕਿਉਂ ਨਾਕਾਮ ਹੈ? ਪਹਿਲੀ ਵਾਰੀ ਤਾਂ ਉਹਨਾਂ ਦੀ ਸਰਕਾਰ ਬਣਦੀ ਹੈ ਤੇ ਫਿਰ ਤੁਸੀਂ 25 ਸਾਲ ਤੱਕ ਕਹਿੰਦੇ ਲੁੱਟ ਕੇ ਤੇ ਅੱਜ ਤੁਸੀਂ ਉਹਨਾਂ ਨੂੰ ਗਲਤ ਸਾਬਤ ਕਰਨ ਤੇ ਲੱਗੇ ਹੋ। ਹਾਲਾਂਕਿ ਜਿੱਥੇ ਜਿੱਥੇ ਪਹੁੰਚਿਆ ਜਾ ਸਕਦਾ ਹੈ, ਸਾਰੀਆਂ ਟੀਮਾਂ, ਸਰਕਾਰੀ ਨੁਮਾਇੰਦੇ ਬਹੁਤ ਸਾਰੀ ਮਦਦ ਤਾਂ ਕਰ ਰਹੇ ਨੇ, ਪਰ ਪੰਜਾਬ ਵੀ ਵੈਸੇ ਬਹੁਤ ਵੱਡਾ। ਤਾਂ ਹੁਣ ਅਲੱਗ-ਅਲੱਗ ਵਿਸ਼ੇ ਦੇ ਉੱਤੇ ਸਾਰੀਆਂ ਹੀ ਟੀਮਾਂ, ਯਾਨੀ ਪਿੰਡੋਂ ਪਿੰਡੀ, ਸ਼ਹਿਰੋਂ ਸ਼ਹਿਰੀ ਮਦਦ ਦੀ ਜਿਹੜੀ ਕਿ ਲੋੜ ਹੈ, ਉਹਨੂੰ ਪੂਰਾ ਕੀਤਾ ਜਾ ਰਿਹਾ। ਤਾਂ ਠੀਕ ਆ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਹੜ੍ਹ ਦੇ ਮਕਾਮ ਦੇ ਉੱਤੇ, ਤਹਾਨੂੰ ਪਤਾ ਹੈ ਕਿ ਸੈਲਾਬ ਦੇ ਜਗ੍ਹਾ ਉੱਤੇ ਬਹੁਤ ਸਾਰੇ ਲੋਕ ਵਿਚਾਰੇ ਪਾਣੀ ਦੇ ਨਾਲ ਡੁੱਬ ਕੇ ਮਰ ਗਏ ਸੀ।
ਸੈਲਾਬ ਦੀ ਵਜ੍ਹਾ نال ਬਹੁਤ ਸਾਰੇ ਲੋਕਾਂ ਦੇ جیہڑے ਪਸ਼ੂ ਆ, ਉਹ ਵੀ ਮਰ ਗਏ। ਫਿਰ جیہڑا اوہناں ਦੀ ਫਸਲ ਹੈ, ਉਹ ਬੜੇ ਵੱਡੇ ਲੈਵਲ ਤੇ ਤਬਾਹ ਹੋ ਗਈ ਹੈ, ਘਰਾਂ ਦੇ ਘਰ ਤਬਾਹ ਹੋ ਗਏ ਹੈ ਤੇ ਬਹੁਤ ਸਾਰੇ ਆਪਣੇ ਪੰਜਾਬੀ جیہڑے ਲੋਕ ਵਿਚਾਰੇ, ਉਹ ਪਾਣੀ ਨਾਲ ਡੁੱਬ ਕੇ ਮਰ ਗਏ ਹੈ। ਹੁਣ ਜਿਸ ਤਰ੍ਹਾਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਵੀ ਹੈ ਕਿ ਹੁਣ جیہڑے ਜ਼ਹਿਰੀਲੇ ਜਾਨਵਰ ਹੈ, ਸੱਪ, ਉਹ ਵੀ ਆ ਗਏ ਹੈ। ਪਾਣੀ ਦੇ ਨਾਲ ਨਾਲ ਬਹੁਤ ਸਾਰੇ ਜ਼ਹਿਰੀਲੇ جیہڑے ਜਾਨਵਰ ਹੈ, ਸੱਪ, ਮਗਰਮੱਛ, ਉਹ ਵੀ ਆ ਗਏ ਹੈ, ਜਿਨ੍ਹਾਂ ਦਾ ਕਰਕੇ ਪੰਜਾਬ ਦੇ ਲੋਕਾਂ ਨੂੰ ਹੋਰ ਜ਼ਿਆਦਾ ਖਤਰਾ ਹੈ। ਇੱਕ ਤੇ ਅੱਗੇ ਹੀ ਉਹਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਹੁਣ ਦੂਸਰਾ جیہڑے ਜ਼ਹਿਰੀਲੇ ਜਾਨਵਰ ਹੈ, ਇਹਨਾਂ ਦਾ ਕਰਕੇ ਵੀ ਨੁਕਸਾਨ ਹੋਣ ਦਾ ਬੜਾ ਖਤਰਾ ਹੈ। ਤੇ ਇਸ ਕਰਕੇ ਹਕੂਮਤ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਇਹ ਪਾਣੀ ਨੂੰ ਕੱਢਿਆ ਜਾਏ, ਇਸ ਪਾਣੀ ਦਾ ਕੋਈ ਬੰਦੋਬਸਤ ਕੀਤਾ ਜਾਏ ਤੇ ਨਾਲ ਹੀ ਨਾਲ جیہڑے ਇਸ ਤਰ੍ਹਾਂ ਜ਼ਹਿਰੀਲੇ ਜਾਨਵਰ ਆ, ਉਹਨਾਂ ਨੂੰ ਵੀ ਮਾਰਨ ਵਾਸਤੇ ਰੈਸਕਿਊ ਟੀਮਾਂ ਭੇਜੀਆਂ ਜਾਣ। ਤੇ جیہڑی ਦੂਸਰੀ ਵੱਡੀ ਖਬਰ ਇਹ ਹੈ ਕਿ ਕਰਨਲ ਬਾਠ ਦੀ, ਕਿ ਕਰਨਲ ਬਾਠ ਦੀ ਪਤਨੀ ਨੂੰ ਇਨਸਾਫ ਮਿਲਣ ਲੱਗਾ ਵਾ, ਕਿਉਂਕਿ CBI ਵਾਲਿਆਂ ਨੇ ਕਹਿ ਦਿੱਤਾ ਵਾ ਕਿ جیہڑے ਚਾਰ ਪੁਲਿਸ ਅਫਸਰ ਹੈ, ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਏਗੀ। ਤੇ ਪੰਜਾਬ ਦੇ ਲੋਕਾਂ ਦੀ ਵੀ ਇਹੀ ਮੰਗ ਹੈ ਕਿ ਚਾਰ ਅਫਸਰ ਜਿਨ੍ਹਾਂ ਨੇ ਕਿ ਕਰਨਲ ਬਾਠ ਤੇ ਉਹਦੇ ਬੇਟੇ ਉੱਤੇ ਤਸ਼ੱਦਦ ਕੀਤਾ ਸੀ, ਫਿਰ ਨਾਲ ਹੀ ਨਾਲ ਇਸ ਵਾਕਿਏ ਤੋਂ ਥੋੜ੍ਹੀ ਦੇਰ ਪਹਿਲਾਂ ਇਹਨਾਂ ਨੇ ਜਸਪ੍ਰੀਤ ਸਿੰਘ ਜਿਹੜਾ ਲੜਕਾ ਸੀ, ਉਹਨੂੰ ਫੇਕ ਇਨਕਾਊਂਟਰ ਕਰਕੇ ਮਾਰ ਦਿੱਤਾ ਸੀ। ਤੇ ਇੰਜ ਦੇ ਜਿਹੜੇ ਪੁਲਿਸ ਅਫਸਰ ਹੈ, ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਤੇ CBI ਨੇ ਵੀ ਆਪਣਾ ਫੈਸਲਾ ਸੁਣਾ ਦਿੱਤਾ ਹੈ, ਇਹਨਾਂ ਨੂੰ ਸਖਤ ਸਜ਼ਾ ਮਿਲੇਗੀ। ਤੇ ਨਾ ਹੁਣ ਇੱਕ ਫਾਰਮ ਹੀ ਰਹਿ ਗਿਆ ਇਹਨਾਂ ਕੋਲ ਸੁਪਰੀਮ ਕੋਰਟ ਦਾ, ਸੁਪਰੀਮ ਕੋਰਟ ਤੇ ਵੀ ਜਾ ਕੇ ਇਹਨਾਂ ਨੂੰ ਸਜ਼ਾ ਹੀ ਮਿਲਣੀ ਹੈ। ਪੰਜਾਬ ਦੇ ਲੋਕਾਂ ਦੀ ਜਿਹੜੀ ਖੁਆਇਸ਼ ਹੈ, ਉਹ ਪੂਰੀ ਹੋਣੀ ਹੀ ਹੋਣੀ ਹੈ। ਇਹਦੇ ਲੋਕ ਜਿਹੜੇ ਹੈ, ਉਹ ਇਸੇ ਕਾਬਲ ਹੁੰਦੇ ਆ, جیہڑے ਦੂਸਰਿਆਂ ਦਾ ਅਹਿਸਾਸ ਨਹੀਂ ਕਰਦੇ, اوہناں ਨੂੰ ਫਿਰ ਸਜ਼ਾ ਹੀ ਹੋਣੀ ਚਾਹੀਦੀ ਹੈ। ਤੇ ਤੀਸਰੀ ਜਿਹੜੀ ਵੱਡੀ ਖਬਰ ਇਹ ਹੈ ਕਿ ਸੁਖਬੀਰ ਸਿੰਘ ਬਾਦਲ, ਦੇਖ ਲਓ ਕਿ ਸੈਲਾਬ ਜ਼ਦਗਾਨ ਜਿਹੜੇ ਲੋਕ, ਜਿਹੜੇ ਮੁਸੀਬਤ 'ਚ ਫਸੇ ਲੋਕ ਹੈ, ਉਹਨਾਂ ਦੀ ਬਜਾਏ ਮਦਦ ਕਰਨ ਦੇ, ਉੱਥੇ ਜਾ ਕੇ ਵੀ ਆਪਣੀ ਸਿਆਸਤ ਚਮਕਾਉਂਦੇ ਹੈ, ਲੋਕਾਂ ਨੂੰ ਮੁੱਖ ਮੰਤਰੀ ਪੰਜਾਬ ਦੇ ਖਿਲਾਫ ਕਰਨ ਦੇ ਹੈ ਕਿ ਦੇਖ ਲਓ, ਮੈਂ ਇੱਥੇ ਪਹੁੰਚ ਗਿਆ ਤੇ ਮੁੱਖ ਮੰਤਰੀ ਪੰਜਾਬ ਕਿਉਂ ਨਹੀਂ ਪਹੁੰਚਿਆ? ਹਾਲਾਂਕਿ ਇਹਨਾਂ ਨੂੰ ਬੰਦਾ ਪੁੱਛੇ ਕਿ ਤੁਸੀਂ 25 ਸਾਲ ਸਿਆਸਤ ਕੀਤੀ, ਤੁਸੀਂ ਕਿਉਂ ਨਹੀਂ ਮਾਲੀ ਮਦਦ ਕਰਦੇ? ਮੁੱਖ ਮੰਤਰੀ ਪੰਜਾਬ ਵੱਲ ਜੋ ਦੇਖਣ ਦੇ ਹੋ, ਆਣ ਕੇ ਬਿਆਨਬਾਜ਼ੀ ਕਰਨ ਦੇ ਹੋ, ਖੁਦ ਆਣ ਜਿਹੜੇ ਸੈਲਾਬ ਜ਼ਦਗਾਨ ਲੋਕ, ਉਹਨਾਂ ਦੀ ਮਦਦ ਕਰੋ। ਬਾਕੀ ਜਿਹੜੇ ਮੁੱਖ ਮੰਤਰੀ ਪੰਜਾਬ ਸਾਹਿਬ, ਉਹ ਆਪਣਾ ਕੰਮ ਕਰਨ ਦੇ ਆ, ਹਰ ਜਗ੍ਹਾ ਜਾ ਰਹੇ ਆ, ਆਪਣੇ ਜਿਹੜੇ ਅਦਾਰੇ ਜਿੰਨੇ ਵੀ, ਉਹਨਾਂ ਨੂੰ ਸਾਰਿਆਂ ਨੂੰ ਹੁਕਮ ਦਿੱਤਾ ਉਹਨਾਂ ਨੇ ਕਿ ਸੈਲਾਬ ਜ਼ਦਗਾਨ ਦੀ ਮਦਦ ਕਰਨ, ਜਿੰਨੇ ਲੋਕ ਫਸੇ ਉਹਨਾਂ ਨੂੰ ਰੈਸਕਿਊ ਕਰਨ, ਉਹਨਾਂ ਦੀ ਖੁਰਾਕ ਪਾਣੀ ਦਾ ਬੰਦੋਬਸਤ ਕੀਤਾ ਜਾਏ, ਫਿਰ ਜਿਹੜੇ ਜ਼ਹਿਰੀਲੇ ਜਾਨਵਰ ਆ ਉਹਨਾਂ ਤੋਂ ਬਚਾਇਆ ਜਾਏ, ਕਿ ਜਿੰਨਾ ਉਹ ਕਰ ਸਕਦੇ ਉਹ ਕਰਦੇ ਪਏ। ਬਾਕੀ ਮੁੱਖ ਮੰਤਰੀ ਪੰਜਾਬ ਸਾਹਿਬ ਦੀ ਜ਼ਿੰਮੇਵਾਰੀ ਵੀ, ਉਹਨਾਂ ਦਾ ਬਣਦਾ ਵੀ ਹੈ। ਨਾਲ ਹੀ ਨਾਲ ਮੁੱਖ ਮੰਤਰੀ ਪੰਜਾਬ ਸਾਹਿਬ ਦੇ ਪ੍ਰਧਾਨ ਮੰਤਰੀ ਹੈ, ਜਿੰਨੇ ਵੀ ਵੱਡੇ ਲੋਕ, ਸਿਆਸੀ ਲੀਡਰ ਹੈ, ਉਹਨਾਂ ਸਾਰਿਆਂ ਨੂੰ ਚਾਹੀਦਾ ਆਉਣ ਤੇ ਆਣ ਕੇ ਜਿਹੜੇ ਪੰਜਾਬ ਦੇ ਲੋਕ ਆ, ਮੁਸੀਬਤ 'ਚ ਫਸੇ ਆ, ਮੁਸ਼ਕਲਾਤ 'ਚ ਹੈ, ਇਸ ਟਾਈਮ ਬਹੁਤ ਨੁਕਸਾਨ ਹੋ ਚੁੱਕਾ, ਉਹਨਾਂ ਦੀ ਭਰਪਾਈ ਕਰਨ, ਨਾ ਕਿ ਬਿਆਨਬਾਜ਼ੀ ਕਰਨ, ਕਿ ਆਣ ਕੇ ਸਿਰਫ ਬਿਆਨਬਾਜ਼ੀ ਕਰਕੇ ਆਪਣਾ ਫਰਜ਼ ਅਦਾ ਕਰਕੇ ਚੱਲ ਜਾਣ। ਇਹ ਫਰਜ਼ ਹੁਣ ਤਦ ਪੂਰਾ ਹੋਣਾ ਜੇ ਉਹਨਾਂ ਦਾ ਨੁਕਸਾਨ ਪੂਰਾ ਹੋਵੇ, ਉਹਨਾਂ ਦੀ ਭਰਪਾਈ ਪੂਰੀ ਹੋਵੇ। ਬਾਕੀ ਵੀਰੋ, ਤੁਸੀਂ ਅੱਜ ਦੀ ਵੀਡੀਓ ਦੇਖੀ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।